ਲੰਮ ਸਲੰਮੇ, ਹੋਰਾਂ ਦੇ ਜੀਜੇ ਲੰਮ ਸਲੰਮੇ, ਮੇਰਾ ਜੀਜਾ ਗੱਟ ਮੁੱਠੀਆ, ਜਿਵੇਂ ਸੜਕ ਤੇ ਚੱਲਦਾ ਪਿੱਠ ਪਿੱਠੀਆ, ਜਿਵੇਂ ਸੜਕ ਤੇ ਚੱਲਦਾ ਪਿੱਠ ਪਿੱਠੀਆ। ਮੈਂ ਨੀ ਤੇਰੇ ਭਾਂਡੇ ਮਾਂਜਣੇ, ਮੈਂ ਨੀ ਤੇਰੀ ਗੋਲੀ, ਮੈਂ ਨੀ ਤੇਰੇ ਭਾਂਡੇ ਮਾਂਜਣੇ, ਮੈਂ ਨੀ ਤੇਰੀ ਗੋਲੀ, ਤਾਈਓ ਸਿਰ ਚੜਿਆ ਮੈਂ ਨਾ ਬਰਾਬਰ ਬੋਲੀ, ਤਾਈਓ ਸਿਰ ਚੜਿਆ ਮੈਂ ਨਾ ਬਰਾਬਰ ਬੋਲੀ, ਤਾਈਓ ਸਿਰ ਚੜਿਆ। ਭੂਆ ਦੇ ਦੋ ਰੰਗ ਨੀ, ਭੂਆ ਦੇ ਦੋ ਰੰਗ ਨੀ, ਲੋਕਾਂ ਮੂਹਰੇ ਜੀ ਜੀ ਕਰਦੀ, ਲੋਕਾਂ ਮੂਹਰੇ ਜੀ ਜੀ ਕਰਦੀ, ਘਰੇ ਫੁੱਫੜ ਦੀ ਟੰਗ ਭੰਨਣੀ। ਭੂਆ ਦੇ ਦੋ ਰੰਗ ਨੀ, ਭੂਆ ਦੇ ਦੋ ਰੰਗ ਨੀ। ਹੋਰਾਂ ਦੇ ਜੀਜੇ ਲੰਮ ਸਲੰਮੇ, ਹੋਰਾਂ ਦੇ ਜੀਜੇ ਲੰਮ ਸਲੰਮੇ, ਮੇਰਾ ਜੀਜਾ ਮੇਚ ਦਾ ਨੀ, ਖੜਾ ਅੱਡੇ ਤੇ ਸਮੋਸੇ ਵੇਚਦਾ ਨੀ, ਖੜਾ ਅੱਡੇ ਤੇ ਸਮੋਸੇ ਵੇਚਦਾ ਨੀ। ਜੀਜਾ ਤੇਰੀ ਮਾਂ ਵੇਚ ਕੇ ਹੀਰੋ ਹਾਂਡਾ ਲੈਣਾ, ਜੀਜਾ ਤੇਰੀ ਮਾਂ ਵੇਚ ਕੇ ਹੀਰੋ ਹਾਂਡਾ ਲੈਣਾ, ਬੜਾ ਹੀ ਚਿੱਤ ਲੋਚਦਾ ਇੱਕੋ ਝੂਟਾ ਲੈਣਾ, ਬੜਾ ਹੀ ਚਿੱਤ ਲੋਚਦਾ ਇੱਕੋ ਝੂਟਾ ਲੈਣਾ।
ਸੱਸ ਮੇਰੀ।
ਸੱਸ ਮੇਰੀ ਨੇ ਮੁੰਡੇ ਜੰਮੇ, ਸੱਸ ਮੇਰੀ ਨੇ ਮੁੰਡੇ ਜੰਮੇ, ਜੰਮੇ ਆਣੇ ਪਾਉਣੇ। ਸੱਸ ਮੇਰੀ ਨੇ ਮੁੰਡੇ ਜੰਮੇ, ਜੰਮੇ ਆਣੇ ਪਾਉਣੇ, ਨੀ ਕਹਿੰਦੇ ਕਾਲੇ ਕੱਛੇ ਪਾਉਣੇ, ਨੀ ਕਹਿੰਦੇ ਕਾਲੇ ਕੱਛੇ ਪਾਉਣੇ। ਨੀ ਹਰਾ ਪਾਉਣਾ ਨੀ ਚਿੱਟਾ ਪਾਉਣਾ, ਨੀ ਹਰਾ ਪਾਉਣਾ ਨੀ ਚਿੱਟਾ ਪਾਉਣਾ, ਮੇਰੇ ਬਾਪ ਦਾ ਜਮਾਈ ਨੀ ਬੜਾ ਸੋਹਣਾ, ਮੇਰੇ ਬਾਪ ਦਾ ਜਮਾਈ ਨੀ ਬੜਾ ਸੋਹਣਾ। ਮੈਨੂੰ ਕਹਿੰਦਾ ਪੇਕੇ ਨੀ ਜਾਂਦੀ, ਮੈਨੂੰ ਕਹਿੰਦਾ ਪੇਕੇ ਨੀ ਜਾਂਦੀ, ਜਦ ਮੈਂ ਤੁਰ ਗਈ ਪੇਕੇ। ਜੈ ਵਦਕ ਕਲਸ਼ਨਾ ਵੀਡੀਓ ਕਾਲ ਤੇ ਦੇਖੇ, ਜੈ ਵਦਕ ਕਲਸ਼ਨਾ ਵੀਡੀਓ ਕਾਲ ਤੇ ਦੇਖੇ, ਜੈ ਵਦਕ ਕਲਸ਼।